ਕਿਤੇ ਉਹ ਸਿੱਖਾਂ ਦਾ ਜੀਵਨ ਪੜ੍ਹਿਓ, ਭਾਈ ਹਿੰਦਾਲ ਵਰਗੇ ਸਿੱਖ ਲੰਗਰ ਦੇ ਵਿੱਚ ਇਸੇ ਧਰਤੀ ਤੇ ਆਟਾ ਗੁੰਨ ਰਹੇ ਆ। ਆਓ ਸਾਰੇ ਥੋੜਾ ਜਿਹਾ ਗਾਈਏ, ਗੱਜ ਕੇ ਕਿਰਪਾ ਕਰਿਓ, ਇੱਕ ਇੱਕ ਮਿੰਟ ਕੀਮਤੀ ਹੈ, ਪਤਾ ਨਹੀਂ ਲੱਗਣਾ ਘੜੀ ਕਦੋਂ ਮੁੱਕ ਗਈ। ਕਰਿਓ ਕਿਰਪਾ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਸਤ ਵਾਹ ਪਿਆਰਿਓ। ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਜੇ ਕੋ ਮਨ ਚਿੰਦਿਆ ਫਲ ਪਾਵਣਾ, ਮਨ ਚਿੰਦਿਆ ਫਲ ਪਾਵਣਾ, ਮਨ ਚਿੰਦਿਆ। ਧੰਨ ਗੁਰੂ ਅਮਰਦਾਸ। ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ, ਹਉਮੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕਿਤਨਾ ਆਨੰਦ ਵਰਸਦਾ। ਗੁਰੂ ਦਾਤੇ ਨੇ ਬੜੀ ਕਿਰਪਾ ਕੀਤੀ, ਇਹ ਦ੍ਰਿਸ਼ਟੀ ਮਾਰੀ। ਇਹ ਗੁਰੂ ਅਮਰਦਾਸ ਜੀ ਦਾ ਨਾ ਸ਼ੁਰੂ ਤੋਂ ਤਰਸ ਰਿਹਾ ਡੱਲਾ ਸਾਹਿਬ ਤੇ। ਇੱਕ ਐਸਾ ਕ੍ਰਿਸ਼ਮਾ ਹੋਇਆ, ਆਉਣਾ ਗਿਆਨੀ ਹਰਪਾਲ ਸਿੰਘ ਹੋਣਾ ਨੇ ਸੀ, ਆਖੋ ਸਤਨਾਮ। ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਜਾਣਾ ਸੀ, ਪਰ ਕੈਸੀ ਲੀਲਾ ਵਰਤਾਈ ਗੁਰੂ ਅਮਰਦਾਸ ਮਹਾਰਾਜ ਨੇ, ਕਿਉਂਕਿ ਮਹਾਰਾਜ ਗੁਰੂ ਅਮਰਦਾਸ ਪਿਆਰ ਤੇ ਸਾਰਿਆਂ ਨੂੰ ਕਰਦੇ ਐ, ਪਰ ਜਿਹੜਾ ਡੱਲਾ ਸਾਹਿਬ ਦੀ ਧਰਤੀ ਨਾਲ ਗੁਰੂ ਅਮਰਦਾਸ ਮਹਾਰਾਜ ਦਾ ਪਿਆਰ ਹੈ, ਜਦੋਂ ਕਿਤੇ ਇਤਿਹਾਸ ਦੇ ਪੰਨੇ ਖੁੱਲ ਗਏ ਤੇ ਏਡਾ ਵੱਡਾ ਪਿਆਰ ਕਿਧਰੇ ਨਜ਼ਰ ਹੀ ਨਹੀਂ ਆਉਂਦਾ। ਪੂਰੇ ਵਰਲਡ ਦੇ ਵਿੱਚ ਇੱਕੋ ਧਰਤੀ ਹੈ ਸ੍ਰੀ ਡੱਲਾ ਸਾਹਿਬ, ਜਿਸ ਇੱਕ ਨਗਰ ਦੇ ਵਿੱਚ 72 ਬ੍ਰਹਮ ਗਿਆਨੀ ਗੁਰਸਿੱਖ ਹੋਏ, ਗੱਜ ਕੇ ਆਖੋ ਸਤਨਾਮ। ਤੇ ਉੱਥੇ ਹੁਣ ਇਹੀ ਕਥਾ ਚੱਲ ਰਹੀ ਹੈ, ਭਾਈ ਹਰਜੀਤ ਸਿੰਘ ਸਾਹਿਬ ਵੀ ਵੀਰ ਜੀ ਹਾਜ਼ਰੀ ਭਰਦੇ ਹੁੰਦੇ ਆ। ਉੱਥੇ ਭਾਈ ਸੰਤੋਖ ਸਿੰਘ ਜੀ ਨੇ ਇੱਕ ਇੱਕ ਸਿੱਖ ਦਾ ਜ਼ਿਕਰ ਕੀਤਾ ਵੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਡੱਲੇ ਨਗਰ ਨਾਲ ਇਤਨਾ ਪਿਆਰ ਕਰਦੇ ਐ, 22 ਮੰਜੀਆਂ ਚੋਂ ਕਰੀਬ 3, ਕੁਝ ਵਿਦਵਾਨ 4 ਕਹਿੰਦੇ ਮੰਜੀਆਂ ਡੱਲਾ ਸਾਹਿਬ ਨੂੰ ਮਿਲੀਆਂ। ਤੇ ਅਸੀਂ ਕੱਲ੍ਹ ਹੀ ਉਹ ਕਥਾ ਕਰਦਿਆਂ ਦਰਸ਼ਨ ਕਰਕੇ ਮਨ ਗਦਗਦ ਹੋਇਆ ਵੀ ਜਦੋਂ ਗੁਰੂ ਅਮਰਦਾਸ ਮਹਾਰਾਜ ਡੱਲੇ ਨੂੰ ਕਹਿੰਦੇ ਹੁੰਦੇ ਸੀ ਡੱਲਾ ਰਤਨਾਂ ਦੀ ਖਾਣ, ਗੱਜ ਕੇ ਆਖੋ ਸਤਨਾਮ। ਇਹ ਸ਼ਬਦ ਗੁਰੂ ਅਮਰਦਾਸ ਮਹਾਰਾਜ ਦੇ ਮੁਖੜੇ ਚੋਂ ਨਿਕਲਦਾ ਸੀ, ਡੱਲਾ ਰਤਨਾਂ ਦੀ ਖਾਣ। ਤੇ ਉੱਥੇ ਜਿਹੜੇ 72 ਬ੍ਰਹਮ ਗਿਆਨੀ ਗੁਰਸਿੱਖ ਹੋਏ, ਅੱਜ ਉਹ ਗੱਲਾਂ ਨਹੀਂ ਹੈ। ਕੁਝ ਵਿਰਲੇ ਸਿੱਖ ਭਰੋਸਾ ਰੱਖਦੇ, ਹੁਕਮਨਾਮਾ ਆ ਰਿਹਾ ਹੋਵੇ ਤੇ ਜਿੱਥੇ ਕੋਈ ਬੈਠਾ ਖੜੋਤਾ ਉੱਥੇ ਟਿਕ ਜਾਂਦਾ। ਮੈਂ ਸ਼ਬਦ ਕਿਸੇ ਦਾ ਦਿਲ ਦੁਖਾਉਣ ਲਈ ਨਹੀਂ ਕੀਤਾ ਵੀ ਜਿੱਥੇ ਗੁਰੂ ਦਾ ਦੀਵਾਨ ਹੋਵੇ ਉਧਰ ਪਿੱਠ ਹੋਵੇ ਤੇ ਲੈਣਾ 'ਚ ਮੈਂ ਉਸ ਸਿੱਖ ਦਾ ਜੀਵਨ ਅੱਖਾਂ ਸਾਹਮਣੇ ਤੱਕਦਾ ਏ ਵੀ ਲੰਗਰ ਦੇ ਵਿੱਚ ਆਟਾ ਗੁੰਨ ਰਿਹਾ ਭਾਈ ਹਿੰਦਾਲ। ਝਾਤੀ ਆਪਣੀ ਸੁਰਤ ਲੈ ਜਿਓ ਅੱਜ ਤੋਂ 450 ਸਾਲ ਪਿੱਛੇ। ਤੇ ਜਦੋਂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਟਹਿਲਦੇ ਟਹਿਲਦੇ ਲੰਗਰ ਬੰਨੀ ਗਏ ਤੇ ਭਾਈ ਸਾਹਿਬ ਪਰਾਤ ਦੇ ਵਿੱਚ ਆਟਾ ਗੁੰਨ ਰਹੇ ਆ। ਫਿਰ ਪੜੋ ਸਤਿਗੁਰ ਕੀ ਸੇਵਾ ਜੇ ਕੋ ਕਰੇ, ਮੁਖੜੇ ਤੇ ਕੱਪੜਾ ਬੱਧਾ ਏ ਤੇ ਗੁਰਬਾਣੀ ਦਾ ਜਾਪ ਕਰਦੇ ਕਰਦੇ ਲੰਗਰ ਆਟਾ ਗੁੰਨ ਰਹੇ, ਹੱਥ ਦੋਵੇਂ ਲਿਬੜੇ ਐ। ਕਿੰਨਾ ਪਿਆਰ ਕਰਦੇ ਸੀ ਸਿੱਖ। ਅੱਜ ਸਾਡੇ ਬੱਚੇ ਗੱਡੀ 'ਚ ਹੁੰਦੇ ਐ, ਅੱਗੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆਉਂਦਾ ਹੋਵੇ, 100 ਦੇ ਵਿੱਚੋਂ 70% ਅਸੀਂ ਪੱਗਾਂ ਬੰਨ੍ਹ ਕੇ ਆਪਣੇ ਦਾੜ੍ਹੀ ਪ੍ਰਕਾਸ਼ ਕਰਕੇ ਗੁਰੂ ਦੇ ਸਿੱਖ ਕਹਾਉਣੇ ਆ, ਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਮਿਲ ਪਣ ਅਸੀਂ ਗੱਡੀ ਨਹੀਂ ਰੋਕਦੇ, ਅਸੀਂ ਥੱਲੇ ਨਹੀਂ ਉਤਰਦੇ। ਇਹਨਾਂ ਸਾਖੀਆਂ ਚੋਂ ਕੁਝ ਜੀਵਨ ਮਿਲਦਾ ਏ ਵੀ ਪੁਰਾਤਨ ਸਿੱਖਾਂ ਦਾ ਕਿੰਨਾ ਵੱਡਾ ਪ੍ਰੇਮ ਸੀ ਸਾਹਿਬ ਦੇ ਨਾਲ। ਜਦੋਂ ਮਹਾਰਾਜ ਉਧਰ ਗਏ ਤੇ ਭਾਈ ਸਾਹਿਬ ਆਟਾ ਗੁੰਨ ਰਹੇ, ਬਾਣੀ ਪੜ੍ਹ ਰਹੇ ਆ, ਤੇ ਮੇਰੇ ਹਜ਼ੂਰ ਦੇ ਨੇਤਰ ਉਧਰ ਨੂੰ ਪਏ ਤੇ ਭਾਈ ਸਾਹਿਬ ਨੇ ਮਹਾਰਾਜ ਦਾ ਦੀਦਾਰ ਕੀਤਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ ਪੂਰਨ ਕਰਮ।
ਵੇਖੋ ਕਿੰਨਾ ਕੁ ਪਿਆਰ ਹੋਵੇਗਾ, ਸੇਵਾ ਕਰਦਿਆਂ ਕਰਦਿਆਂ ਇੱਕ ਪੰਥ ਤੇ ਦੋ ਕਾਜ। ਹੱਲੇ ਦੇ ਨਾਲ ਆ ਕੇ ਤੇ ਆਪਣੇ ਦੋਵੇਂ ਹੱਥ ਪਿੱਛੇ ਕਰ ਲਏ। ਗੱਜ ਕੇ ਆਖੋ ਸਤਨਾਮ। ਦੋਵੇਂ ਹੱਥ ਪਿੱਛੇ ਕਰਕੇ ਤੇ ਆਪਣਾ ਮਸਤਕ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਤੇ ਧਰ ਦਿੱਤਾ। ਇਹ ਚਿੱਤਰਕਾਰ ਨੇ ਚਿੱਤਰ ਵੀ ਬਣਾਇਆ ਹੈ। ਕਈ ਵਾਰੀ ਬੰਦਾ ਇਤਿਹਾਸ ਨਹੀਂ ਪੜ੍ਹਦਾ, ਨਹੀਂ ਸਮਾਂ ਮਿਲਦਾ ਜਾਂ ਜੀ ਨਹੀਂ ਕਰਦਾ। ਇਹ ਚਿੱਤਰ ਦਰਸ਼ਨ ਦਾ ਵੀ ਮੈਂ ਸਮਝਦਾ ਵੱਡੀ ਦੇਣ ਹੈ। ਕੁਝ ਪ੍ਰਚਾਰਕ ਵੀਰ ਸਾਡੇ ਕਹਿ ਦਿੰਦੇ ਮੂਰਤੀ ਪੂਜਾ, ਮੂਰਤੀ ਪੂਜਾ ਹੋਰ ਗੱਲ ਹੈ। ਇੱਕ ਚਿੱਤਰ ਦਰਸ਼ਨ ਜਿਹੜਾ ਉਹ ਇੱਕ ਮੈਸੇਜ ਛੱਡਦਾ ਏ। ਕਿਸੇ ਦੇ ਘਰ 'ਚ ਭਾਈ ਤਾਰੂ ਸਿੰਘ ਦਾ ਚਿੱਤਰ ਲੱਗਾ ਹੋਵੇ, ਜਿਹੜੀ ਸਾਡੇ ਘਰ ਨਵੀਂ ਪਨੀਰੀ ਜੰਮੀ ਉਹਨੇ ਇਤਿਹਾਸ ਨਹੀਂ ਪੜ੍ਹਿਆ, ਕਿਉਂਕਿ ਉਹ ਸਕੂਲ ਹੀ ਉਸ 'ਚ ਪੜ੍ਹਦੇ ਜਿੱਥੇ ਪੰਜਾਬੀ ਨਹੀਂ ਹੈਗੀ। ਕਥਾਵਾਚਕ ਕਥਾ ਕਰਦੇ ਸਥਾਨਾਂ ਤੇ 5 ਬੀਬੀਆਂ 7 ਬੰਦੇ ਬਜ਼ੁਰਗ ਹੁੰਦੇ ਆ। 13-14 ਸਾਲ ਸਾਨੂੰ ਵਿਚਰਦਿਆਂ ਹੋ ਗਏ। ਸਾਡੀ ਆਉਣ ਵਾਲੀ ਜਨਰੇਸ਼ਨ ਸਾਡੇ ਘਰ ਦੇ ਵਿੱਚ ਇੱਕ ਚਿੱਤਰ ਵੇਂਹਦੀ ਸੀ, ਜਿੱਥੇ ਭਾਈ ਮਣੀ ਸਿੰਘ ਸਾਹਿਬ ਦਾ ਬੰਦ-ਬੰਦ ਕੱਟਿਆ ਜਾ ਰਿਹਾ ਹੁੰਦਾ ਤੇ ਭਾਈ ਸ਼ਬੇਗ ਸਿੰਘ ਨੂੰ ਚਰਖੜੀ ਤੇ ਘੁਮਾਇਆ ਜਾਂਦਾ। ਅਸੀਂ ਛੋਟੇ ਹੁੰਦਿਆਂ ਪੁੱਛ ਲੈਣਾ ਬੇਬੇ ਬਾਪੂ ਨੂੰ, ਇਹ ਕੌਣ ਹੈ ਜਿਹਦੀ ਖੋਪਰੀ ਲਹਿ ਰਹੀ ਹੈ, ਤੇ ਉਹ ਸਾਰਾ ਇਤਿਹਾਸ ਸਾਡੇ ਘਰੋਂ ਦੱਸਿਆ ਜਾਂਦਾ ਸੀ। ਅੱਜ ਅਸੀਂ ਕਹਿੰਦਾ ਨਹੀਂ ਜੀ, ਇਹ ਤੇ ਮੂਰਤੀ ਪੂਜਾ ਹੈ। ਮੂਰਤੀ ਪੂਜਾ ਹੋਰ ਹੈ। ਉਹ ਚਿੱਤਰ ਇੱਕ ਇਤਿਹਾਸ ਲੈ ਕੇ ਬੈਠਾ ਸੀ ਕਿ ਜਦੋਂ ਆਪ ਜੀ ਦਾ ਬੱਚਾ ਪੁੱਛਦਾ ਸੀ ਵੀ ਇਹ ਖੋਪਰੀ ਕਿਉਂ ਲਾਈ, ਤੇ ਮਾਂ ਪਿਓ ਨੂੰ ਦੱਸਣਾ ਪੈਂਦਾ ਸੀ ਵੀ ਭਾਈ ਤਾਰੂ ਸਿੰਘ ਸਾਹਿਬ ਨੇ ਕੇਸ ਨਹੀਂ ਕਟਾਏ, ਆਪਣੀ ਬੋਲੋ ਖੋਪਰੀ ਲਵਾਤੀ। ਅੱਜ ਉਹ ਚਿੱਤਰ ਨਹੀਂ ਮਿਲਦਾ ਸਾਡੀ ਕੋਠੀ 'ਚ। ਕਿਤੇ ਸਾਡੇ ਘਰ 'ਚ ਚਿੱਤਰ ਹੁੰਦਾ ਸੀ, ਚਰਖੜੀ ਬਣੀ ਹੁੰਦੀ ਸੀ, ਸ਼ਬੇਗ ਸਿੰਘ ਸ਼ਹਿਬਾਜ਼ ਸਿੰਘ ਚੜ੍ਹ ਰਹੇ, ਬੱਚਾ ਪੁੱਛਦਾ ਮਾਂ ਇਹਨਾਂ ਨੂੰ ਕਾਹਤੋਂ ਚੜਾਇਆ ਜਾਂਦਾ? ਤੇ ਤੁਸੀਂ ਆਪ ਮਜਬੂਰ ਦੱਸੋਗੇ ਕਿ ਪੁੱਤ ਇਹਨਾਂ ਨੂੰ ਲਾਲਚ ਦਿੱਤਾ ਜਗੀਰਾਂ ਦਾ, ਮਾਇਆ ਦਾ, ਜ਼ਮੀਨ ਦਾ, ਡੋਲਿਆਂ ਦਾ, ਜਿੰਨਾ ਚੀਜ਼ਾਂ ਪਿੱਛੇ ਅੱਜ ਕਈ ਸਿੱਖੀ ਛੱਡ ਗਏ। ਆਖੋ ਸਤਨਾਮ। ਦੂਜੇ ਧਰਮ ਵਾਲਾ ਕੋਈ ਮੱਝ ਲੈ ਦੇ, ਗਾਂ ਲੈ ਦੇ, ਤੇ ਮੇਰੇ ਵਰਗਾ ਲਾਈਵ ਹੋ ਕੇ ਕਹਿਣ ਦੇ ਹੁੰਦਾ ਮੈਂ ਸਿੱਖੀ ਛੱਡੀ, ਮੇਰਾ ਗਾਤਰਾ ਵੀ ਰੱਖ ਲਓ, ਪੱਗ ਰੱਖ ਲਓ, ਮੈਨੂੰ ਸਿੱਖਾਂ ਨੇ ਦਿੱਤਾ ਹੀ ਕੁਝ ਨਹੀਂ। ਉਹ ਸਾਡੇ ਮੁਖੜੇ ਤੇ ਇੱਕ ਥੱਪੜ ਸੀ ਭਾਗਾਂ ਵਾਲਿਓ। ਉਹਨਾਂ ਚਿੱਤਰਾਂ ਦੇ ਵਿੱਚ ਕਿਤੇ ਨਾ ਕਿਤੇ ਪਿਆਰ ਛੁਪਿਆ ਸੀ ਸਿੱਖਾਂ ਨੂੰ। ਸਿੱਖੀ ਦਾਨ, ਬੋਲੀ ਚੱਲੋ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਕੈ ਸਿਰਦਾਨ, ਨਾਮ ਦਾਨ। ਜੇ ਮੈਂ ਗਲਤ ਹੋਇਆ ਮਾਫ ਕਰ ਦਿਓ। ਅੱਜ ਨਾ ਰਹਿ ਗਿਆ ਵਾਂਸ ਤੇ ਨਾ ਵੱਜੂਗੀ ਬਾਂਸਰੀ, ਨਾ ਅਸੀਂ ਸੰਥਿਆ ਕਰ ਰਹੇ, ਨਾ ਗੁਰਦੁਆਰੇ ਜਾਂਦੇ, ਨਾ ਬੱਚਿਆਂ ਨੂੰ ਇਤਿਹਾਸ ਦੱਸਦੇ ਆਂ। ਕਹਿੰਦੇ ਪ੍ਰਚਾਰਕ ਪ੍ਰਚਾਰ ਨਹੀਂ ਕਰਦੇ, ਸ਼੍ਰੋਮਣੀ ਕਮੇਟੀ ਪ੍ਰਚਾਰ ਨਹੀਂ ਕਰ, ਪ੍ਰਚਾਰਕ ਵਿਚਾਰੇ ਜਾਂਦੇ ਪਿੰਡਾਂ ਨਗਰਾਂ 'ਚ ਤੇ ਅੱਗੇ ਆਉਂਦਾ ਹੀ ਕੋਈ ਨਹੀਂ।